ਚੋਣਾਂ 'ਚ ਆਮੋ ਸਾਹਮਣੇ ਹੋਣਗੇ ਦੋ ਜਿਗਰੀ ਯਾਰ ਲੁਧਿਆਣਾ ਸੀਟ ਤੇ ਹੋ ਸਕਦਾ ਬਸਮਾ ਮੁਕਾਬਲਾ ਪਾਜਬਾ ਨੇ ਕਾਂਗਰਸ ਛਾਟ ਕੇ ਆਏ ਬਿੱਟੂ ਨੂੰ ਦਿੱਤੀ ਟਿਕਟ ਤਾਂ ਕਾਂਗਰਸ ਵੀ ਕਰ ਰਹੀ ਆਸ਼ੂ ਨੂੰ ਟਿਕਟ ਦੇਣ ਦੀ ਤਿਆਰੀ ਲੁਧਿਆਣਾ ਲੋਕ ਸਭਾ ਹਲਕੇ ਤੋਂ ਇਸ ਵਾਰ ਦੋ ਜਿਗਰੀ ਯਾਰਾਂ ਦੀ ਜੋੜੀ ਆਮੋ ਸਾਹਮਣੇ ਹੋਵੇਗੀ ਦੱਸ ਦਈਏ ਕਿ ਕਾਂਗਰਸ ਛੱਡ ਕੇ ਭਾਜਪਾ ਗਏ ਰਵਨੀਤ ਸਿੰਘ ਬਿੱਟੂ ਭਾਜਪਾ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਟਟੇ ਹੋਏ ਨੇ ਤੇ ਦੂਜੇ ਪਾਸੇ ਹੁਣ ਕਾਂਗਰਸ ਵੀ ਸਾਫ ਦਾ ਮੰਤਰੀ 파ਰਤ ਪੂਰਨ ਆਸ਼ੂ ਨੂੰ ਲੁਧਿਆਣਾ ਤੋਂ ਚੋਣ ਮੈਦਾਨ ਚੁਤਾਰਨ ਦੀ ਤਿਆਰੀ ਕਰ ਰਹੀ ਹੈ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਆਸ਼ੂ ਦੀ ਟਿਕਟ ਦੇ ਲਈ ਕਾਂਗਰਸ ਨੇ ਹਰੀ ਝੰਡੀ ਦੇ ਦਿੱਤੀ ਹੈ ਤੇ ਆਸ਼ੂ ਨੇ ਅੰਦਰ ਖਾਤੇ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਹੈ ਬਿੱਟੂ ਤੇ आशु ਦੀ ਗੱਲ ਕਰੀਏ ਤਾਂ ਇਹਨਾਂ ਦੋਨਾਂ ਦੀ ਜੋੜੀ ਪਿਛਲੇ 10 ਸਾਲ ਤੋਂ ਲਗਾਤਾਰ ਇਕੱਠੇ ਚੋਣ ਮੈਦਾਨ ਚ ਉਤਰਦੀ ਸੀ ਕਾਂਗਰਸ ਦੇ ਵਿੱਚ ਅਨੰਤਪੁਰ ਸਾਹਿਬ ਤੋਂ ਸਾਲ 2014 ਦੇ ਵਿੱਚ ਟਿਕਟ ਮਿਲਣ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੀ ਯਾਰੀ ਸਾਬਕਾ ਮੰਤਰੀ 파ਰਤ ਪੂਸ਼ਨ ਆਸ਼ੂ ਦੇ ਨਾਲ ਪਈ ਸੀ ਆਸ਼ੂ ਨੇ ਵੀ ਬਿੱਟੂ ਦੀ ਜਿੱਤ ਦੇ ਵਿੱਚ ਵੱਡਾ ਯੋਗਦਾਨ ਪਾਇਆ ਦੋਵੇਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਚੋਣ ਪ੍ਰਚਾਰ ਕਰਦੇ ਸਨ ਬਿੱਟੂ ਦੇ ਭਾਜਪਾ ਦੇ ਵਿੱਚ ਜਾਣ ਤੋਂ 24 ਘੰਟੇ ਪਹਿਲਾਂ ਵੀ ਦੋਵੇਂ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸਨ ਜਦੋਂ ਬਿੱਟੂ ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ ਤਾਂ ਦੋਵਾਂ ਦੀ ਜੋੜੀ ਦੇ ਵਿੱਚ ਦਰਾੜ ਆ ਗਈ ਤੇ ਹੁਣ ਇਹ ਦੋਵੇਂ ਡੀਟਰ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਸਕਦੇ ਨੇ ਜਿਹਾ ਜਿਹਾ ਹੁੰਦਾ ਹੈ ਤਾਂ ਇਹ ਚੋਣ ਮੁਕਾਬਲਾ ਦੇਖਣਾ ਦਿਲਚਸਪ ਹੋਵੇਗਾ ਕਿਉਂਕਿ ਦੋ ਜਿਗਰੀ ਯਾਰਾਂ ਦੀ ਜੋੜੀ ਆਹਮੋ ਸਾਹਮਣੇ ਹੋਵੇਗੀ ਚੋਣਾ ਚ ਆਹਮੋ ਸਾਹਮਣੇ ਹੋਣਗੇ ਦੋ ਜਿਗਰੀ ਯਾਰ ਲੁਧਿਆਣਾ ਸੀਟ ਤੇ ਹੋ ਸਕਦਾ ਫਸਵਾ ਮੁਕਾਬਲਾ ਪਾਜਪਾ ਨੇ ਕਾਂਗਰਸ ਛੱਟ ਕੇ ਆਏ ਬਿੱਟੂ ਨੂੰ ਦਿੱਤੀ ਟਿਕਟ ਤਾਂ ਕਾਂਗਰਸ ਵੀ ਕਰ ਰਹੀ ਆਸ਼ੂ ਨੂੰ ਟਿਕਟ ਦੇਣ ਦੀ ਤਿਆਰੀ ਲੁਧਿਆਣਾ ਲੋਕ ਸਭਾ ਹਲਕੇ ਤੋਂ ਇਸ ਵਾਰ ਦੋ ਜਿਗਰੀ ਯਾਰਾਂ ਦੀ ਜੋੜੀ ਆਮੋ ਸਾਹਮਣੇ ਹੋਵੇਗੀ ਦੱਸ ਦਈਏ ਕਿ ਕਾਂਗਰਸ ਛੱਡ ਕੇ ਪਾਜਪਾ ਗਏ ਰਵਨੀਤ ਸਿੰਘ ਬਿੱਟੂ ਪਾਜਪਾ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਟਟੇ ਹੋਏ ਨੇ ਤੇ ਦੂਜੇ ਪਾਸੇ ਹੁਣ ਕਾਂਗਰਸ ਵੀ ਸਾਫ ਦਾ ਮੰਤਰੀ 파ਰਤ ਪੂਸ਼ਨ ਆਸ਼ੂ ਨੂੰ ਲੁਧਿਆਣਾ ਤੋਂ ਚੋਣ ਮੈਦਾਨ ਜੁਤਾਰਨ ਦੀ ਤਿਆਰੀ ਕਰ ਰਹੀ ਹੈ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਆਸ਼ੂ ਦੀ ਟਿਕਟ ਦੇ ਲਈ ਕਾਂਗਰਸ ਨੇ ਹਰੀ ਝੰਡੀ ਦੇ ਦਿੱਤੀ ਹੈ ਤੇ ਆਸ਼ੂ ਨੇ ਅੰਦਰ ਖਾਤੇ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਹੈ ਬਿੱਟੂ आशु ਦੀ ਗੱਲ ਕਰੀਏ ਤਾਂ ਇਹਨਾਂ ਦੋਨਾਂ ਦੀ ਜੋੜੀ ਪਿਛਲੇ 10 ਸਾਲ ਤੋਂ ਲਗਾਤਾਰ ਇਕੱਠੇ ਚੋਣ ਮੈਦਾਨ ਚ ਉਤਰਦੀ ਸੀ ਕਾਂਗਰਸ ਦੇ ਵਿੱਚ ਅਨੰਤਪੁਰ ਸਾਹਿਬ ਤੋਂ ਸਾਲ 2014 ਦੇ ਵਿੱਚ ਟਿਕਟ ਮਿਲਣ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੀ ਯਾਰੀ ਸਾਬਕਾ ਮੰਤਰੀ 파ਰਤ ਪੂਸ਼ਨ ਆਸ਼ੂ ਦੇ ਨਾਲ ਪਈ ਸੀ ਆਸ਼ੂ ਨੇ ਵੀ ਬਿੱਟੂ ਦੀ ਜਿੱਤ ਦੇ ਵਿੱਚ ਵੱਡਾ ਯੋਗਦਾਨ ਪਾਇਆ ਦੋਵੇਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਚੋਣ ਪ੍ਰਚਾਰ ਕਰਦੇ ਸਨ ਬਿੱਟੂ ਦੇ ਭਾਜਪਾ ਦੇ ਵਿੱਚ ਜਾਣ ਤੋਂ 24 ਘੰਟੇ ਪਹਿਲਾਂ ਵੀ ਦੋਵੇਂ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸਨ ਜਦੋਂ ਬਿੱਟੂ ਕਾਂਗਰਸ ਛੱਡ ਕੇ ਭਾਜਪਾ ਦਾ ਸ਼ਾਮਲ ਹੋ ਗਏ ਤਾਂ ਦੋਵਾਂ ਦੀ ਜੋੜੀ ਦੇ ਵਿੱਚ ਦਰਾੜ ਆ ਗਈ ਤੇ ਹੁਣ ਇਹ ਦੋਵੇਂ ਲੀਡਰ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਸਕਦੇ ਨੇ ਜਿਹਾ ਜਿਹਾ ਹੁੰਦਾ ਹੈ ਤਾਂ ਚੋਣ ਮੁਕਾਬਲਾ ਦੇਖਣਾ ਦਿਲਚਸਪ ਹੋਵੇਗਾ ਕਿਉਂਕਿ ਦੋ ਜਿਗਰੀ ਯਾਰਾਂ ਦੀ ਜੋੜੀ ਆਹਮੋ ਸਾਹਮਣੇ ਹੋਵੇਗੀ